ਬੰਦਾ ਜੋ ਐਸਐਸਪੀ ਸਾਹਿਬ ਜ਼ਿਲंधर ਦਿਹਾਤੀ ਸਰਦਾਰ ਰਵਿੰਦਰ ਸਿੰਘ ਬਿਰਕ ਸਰਦਾਰ ਸਰਮ ਸਿੰਘ ਬਲ ਡੀਐਸਪੀ ਫਲੋਰ ਦੀ ਰਹਿਨਮਾਈ ਹੇਠ ਜੋ ਕਲਾਕੇ ਦੇ ਵਿੱਚ ਲੁੱਟਾਂ ਖੋਹਾਂ ਚੋਰੀਆਂ ਦੁਕਾਨਾਂ ਦੇ ਸ਼ਟਰ ਟੁੱਟਨੇ ਜਾਂ ਕੋਠੀਆਂ ਜਿਹੜੀਆਂ ਪਿੰਡਾਂ ਤੇ ਬੱਦ ਪਈਆਂ ਕੋਠੀਆਂ ਜਾਂ ਘਰਾਂ ਸੁੱਤੇ ਪਿਆ ਜਾ ਕੇ ਜਿਹੜਾ ਉਹ ਘਰ ਤੋਂ ਜਿਹੜਾ ਸਮਾਨ ਲੁੱਟ ਕੇ ਚੋਰੀ ਕਰਕੇ ਲੈ ਜਾਂਦਾ ਸੀਗਾ ਇਹ ਬੰਦਾ ਸੀ ਜਿਹੜਾ ਕੱਲ ਗ੍ਰਿਫਤਾਰ ਕੀਤਾ ਇਹਨੂੰ ਇਹ ਬੰਦਾ 22 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ 4 ਸਾਲ ਦੀ ਸਜ਼ਾ ਇਹ ਕੱਟ ਕੇ ਆਇਆ ਇਹਦਾ ਨਾਮ ਹੈਗਾ ਜੀ ਜਸਵਿੰਦਰ ਲਾਲ ਇਹ ਵਾਸੀ ਤ੍ਰੇਤੇ ਦਾ ਰਹਿਣ ਵਾਲਾ ਜੀ ਇਹ 4 ਸਾਲ ਬਾਅਦ ਜੇਲ੍ਹ ਚੋਂ ਆਇਆ ਉਹ ਜਦੋਂ ਦਾ ਜੇਲ੍ਹ ਚੋਂ ਆਇਆ ਉਦੋਂ ਤੋਂ ਇਹਨੇ ਆ ਕੇ ਪੱਠਵਾਰਦਤਨ ਉਲਜਾਮ ਦਿੱਤਾ ਕਿਸੇ ਦਿਨ ਵੀ ਘਰੇ ਨਹੀਂ ਨਿਕਲਿਆ ਦਿੱਲੀ ਜਿਹੜਾ ਇਹ ਵਾਰਦਤ ਕਰਦਾ ਸੀਗਾ ਰੁੜਕਾ ਕਰਾਂ ਤਿੰਨ ਕੋਠੀਆਂ ਨੇ ਤੋੜੀਆਂ ਨੇ ਰੁੜਕਾ ਖੁਰ ਦੇ ਵਿੱਚ ਉਥੋਂ ਇਹਨੇ ਕਾਫੀ ਜਿਹੜਾ ਸੋਨਾ ਵਗੈਰਾ ਜਿਹੜਾ ਉਥੋਂ ਇਹਨੇ ਚੋਰੀ ਕੀਤਾ ਇੱਕ ਸੁਮਿਤ ਚੋਹਾਨ ਮਾਸੀ ਰੁੜਕਾ ਕਲਾ ਉਹਦੇ ਘਰ ਤੇ ਪਹਿਲਾਂ ਇਹਨੇ ਆਉਂਦਿਆ ਫਸ ਚੋਰੀ ਉਥੋਂ ਕੀਤੀ ਆ ਉਥੋਂ ਇਹਨੇ ਇੱਕ ਮੁੰਦੀ ਤੇ ਇੱਕ ਜੋੜਾ ਸੋਨੇ ਦੀਆਂ ਹਵਾਲੀਆਂ ਜਿਹੜੀਆਂ ਉਥੋਂ ਚੋਰੀ ਕੀਤੀਆਂ ਨੈਕਸਟ ਦੇ ਇਹਦੇ ਉਸੇ ਹੀ ਪਿੰਡ ਦੇ ਵਿੱਚੋਂ ਫਿਰ ਇੱਕ ਕੋਠੀ ਦੇ ਵਿੱਚੋਂ ਚੋਰੀ ਕੀਤੀ ਜਿਹੜੇ ਉਹ ਬੰਦੇ ਘਰ ਚ ਸੁੱਤੇ ਪਏ ਸੀ ਕੂਲਰ ਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਥੋਂ ਇਹਨੇ ਇੱਕ ਸੋਨੇ ਦੀ ਕੈਨ ਕਰੀਬ 1.5 ਟੋਲੇ ਦੀ ਹੈਗੀ ਆ ਤੇ ਉਥੋਂ ਤਿੰਨ ਜੋੜੇ ਜਿਹੜੇ ਹੈਗੇ ਨੇ ਵਾਲੀਆਂ ਦੇ ਤੇ ਇੱਕ ਜੋੜਾ ਜਿਹੜਾ ਚੰਜਰਾਂ ਦਾ ਜਿਹੜਾ ਉਥੋਂ ਨੇ ਚੋਰੀ ਕੀਤਾ ਤੇ ਨਾਲ ਕੋਈ ਬੰਦਾ ਪੰਜਾਬ ਨਹੀਂ ਇੱਕ ਬੰਦਾ ਇਹਦੇ ਨਾਲ ਹੋਰ ਵੀ ਹੈਗਾ ਉਹ ਅਸੀਂ ਤਫਤੀਸ਼ ਕਰਿਆ ਉਹ ਖੁਸ਼ਕੀ ਕੁਸ਼ਕੀ ਨਾਂ ਦਾ ਬੰਦਾ ਆ ਉਹ ਲੋਕਲ ਗੁਰਾਂ ਦਾ ਰਹਿਣ ਵਾਲਾ ਉੱਤੇ ਵੀ ਰੇਡ ਕੀਤੀ ਆ ਉਹ ਹਾਲੇ ਘਰੋਂ ਭੱਜਿਆ ਹੋਇਆ ਪਹਿਲਾਂ ਜਿਹੜੇ ਕਾਮੇ ਵਿੱਚ ਰੇਡ ਸੀਗਾ ਇਹਦੇ ਖਿਲਾਫ ਪਹਿਲੋਂ 4 ਮਕਦਮੇ ਦਰਜ ਸੀਗੇ 1 ਮਕਦਮਾ ਐਨਡੀਪੀਐਸ ਸਿਕੜ ਦਾ 1 ਐਕਸਾਈਜ਼ ਦਾ ਦੇ ਦੋ ਜਿਹੜੇ ਹੈਗੇ ਚੋਰੀਆਂ ਕਰਦੇ ਸੀਗੇ ਰਾਤ ਦੇ ਸਮੇਂ ਇਹ ਚੋਰੀਆਂ ਕਰਦਾ ਸੀਗੇ ਤੇ ਕਿਆਨ ਬਣਾ ਰਿਹਾ ਸੀ ਕਿ ਤਬਾਕੀ ਨਹੀਂ ਇਹਨਾਂ ਇਹਨੇ ਆਣ ਕੇ ਹੱਲੇ ਪਹਿਲੀਆਂ ਚੋਰੀਆਂ ਨਿਕਲਦੀ ਨਹੀਂ ਕੀਤੀਆਂ ਨੇ ਦੂਜੀ ਚੋਰੀਆਂ ਦੇ ਵਿੱਚ ਇਹਨੂੰ ਕੁਸ਼ਕੀ ਨੂੰ ਨਾਲ ਇਹਨੇ ਮਿਲਾ ਲਿਆ ਸੀਗਾ ਇਸ ਦੌਰਾਨ ਇਹਨੂੰ ਕੋਈ ਨਗਦੀ ਬਰਾਮਦ ਹੋਈ 7000 ਦੇ ਕਰੀਬ ਜਿਹੜੀ ਆ ਨਗਦੀ ਬਰਾਮਦ ਹੋਈ ਆ ਤੇ ਇਹ ਨਸ਼ੀਲੀਆਂ ਗੋਲੀਆਂ ਵੀ 135 ਇਹਦੇ ਕੋ ਜਿਹੜੀਆਂ ਉਹ ਬਰਾਮਦ ਹੋਈਆਂ ਨੇ ਜਿਹਦੇ ਤਹਿਤ ਅਸੀਂ ਮਕਦਮਾ ਨੰਬਰ 144 ਜਿਹੜਾ ਐਨਡੀਪੀਐਸ ਐਕਟ ਔਰ ਕਿਉਰੀ ਦੀਆਂ ਤਰਾਵਾਂ ਲਾ ਕੇ ਇਹਨੂੰ ਤਰਜ ਕਰ ਦਿੱਤਾ ਗਿਆ ਜੀ ਗਹਿਣੇ ਬਰਾਮਦ ਹਾਂਜੀ ਗਹਿਣੇ ਬਰਾਮਦ ਹੋਏ ਨੇ ਕਾਫੀ ਗਹਿਣੇ ਬਰਾਮਦ ਹੋਏ ਨੇ ਚੈਨਾ سونے ਦੀ 1.5-2 ਤੋਲੇ ਦੀ ਆ ਤਿੰਨ ਜੋੜੇ ਵਾਲੀਆਂ ਦੇ ਆ ਇੱਕ ਵਾਲੀ ਟੁੱਟੀ ਹੋਈ ਆ ਇੱਕ ਝਾਂਜਰਾਂ ਦਾ ਜੋੜਾ ਜਿਹੜਾ ਉਹ ਬਰਾਮਦ ਹੋਇਆ ਹੋਰ ਵੀ ਤਫ਼ਤੀਸ਼ ਕਰ ਰਹੇ ਆ ਹੋਰ ਵੀ ਇਹਦੇ ਕਾਫੀ ਹੈਗੇ ਨਿਕਲਦੇ ਉਸਾਰ ਨੇ ਔਰ ਜਿੰਨੇ ਸ਼ਟਰ ਤੁਹਾਡੇ ਘਰਾਂ 'ਚ ਇੱਕ ਅੰਨਾ ਜਾ ਕੇ ਸੱਬਲਣਾ ਤੋੜਦਣਾ ਸੀਗਾ ਬੜਾ ਟੈਂਪਟ ਹੁੰਦੀ ਬਚਾ ਹੋ ਜਾਂਦਾ ਸੀ ਉਹ ਇਸ ਇਰਾਨ ਨੂੰ ਕਸਟ ਬਹੁਤ ਜ਼ਿਆਦਾ ਇਸ ਕਰ ਇੱਕ ਦਿਨ ਇਹਨੇ ਇੱਥੇ ਤਹਿਸੀਲ ਤੇ ਜਾ ਕੇ ਵੀ ਦੋ ਦਿਨ ਤੱਕ ਦਾ ਨਿਸ਼ਾਨਾ ਬਣਾਇਆ ਉੱਥੇ ਜਾ ਕੇ ਤੇ ਉੱਥੇ ਵੀ ਕੁਝ ਬਚਾਅ ਹੋ ਗਿਆ ਤੇ ਫਿਰ ਵੀ ਇਹਨੇ ਕਾਫੀ ਅੱਠ ਵਾਰ ਦਾਤਾਂ ਨੂੰ ਇਲਜ਼ਾਮ ਦਿੱਤਾ 22 ਤਰੀਕ ਤੋਂ ਲੈ ਕੇ ਕੱਲ ਤੱਕ ਇਹਨੇ ਇਹ ਕਹਿੰਦੇ ਹਾਲੇ ਤਾਂ ਬਰਾਮਦ ਹੀ ਕਰਲੇ ਨੇ ਤੇ ਇਹ ਵੀ ਕੋਈ ਪਤਾ ਕਰਦੇ ਤਫਤੀਸ਼ ਕਰਦੇ ਵੀ ਜਿਹੜੇ ਹੋਰ ਇਹਨੇ ਜੋੜੀਆਂ ਕੀਤੀਆਂ ਨੇ ਜਿੱਥੇ ਕਹਿੰਦੇ ਵੇਚੇ ਨੇ ਉਹ ਵੀ ਤਫਤੀਸ਼ ਦੇ ਵਿੱਚ ਰਿਆਂ ਦੇ ਗਾਣੇ